Audio Jungle. Audio Jungle.
ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਅਤੇ MAND NEWS PUNJAB ਦੇ ਨਾਲ ਜੁੜੇ ਹੋਏ ਸਮੁੱਚੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦਰਸ਼ਕ ਵੀਰੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪ੍ਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਅੱਜ 11 ਅਕਤੂਬਰ, ਦਿਨ ਸ਼ਨੀਵਾਰ, 26 ਦਿਨ ਅੱਸੂ ਦਾ ਮਹੀਨਾ ਗਿਆ। ਸੋ ਦਰਸ਼ਕ ਵੀਰੋ, ਹਾਜ਼ਰ ਹਾਂ ਅੱਜ ਦੇ ਮੌਸਮ ਦੀ ਜਾਣਕਾਰੀ ਲੈ ਕੇ। ਕੱਲ੍ਹ ਆਪ ਨੂੰ ਇਹ ਜਾਣਕਾਰੀ ਦਿੱਤੀ ਗਈ ਸੀ ਕਿ 11 ਅਕਤੂਬਰ ਤੋਂ ਜਿਹੜਾ ਪੰਜਾਬ ਦਾ ਮੌਸਮ ਬਦਲਣ ਵਾਲਾ ਹੈ, ਮੌਸਮ ਦੇ ਵਿੱਚ ਤਬਦੀਲੀ ਆਉਣ ਜਾ ਰਹੀ ਆ। ਭਾਵੇਂ ਕਿ ਇਹ ਤਬਦੀਲੀ ਕੋਈ ਜ਼ਿਆਦਾ ਖਾਸ, ਜ਼ਿਆਦਾ ਮਤਲਬ ਕੋਈ ਨੁਕਸਾਨਦੇਹ ਨਹੀਂ ਹੈ। ਇਹ ਜਿਹੜੀ ਤਬਦੀਲੀ ਆ, ਇਹ ਭਾਰਤ ਦੇ ਨਾਲ ਭਾਰਤ ਦੇ ਗੁਆਂਢੀ ਦੇਸ਼ ਪਾਕਿਸਤਾਨ ਦੇ ਵਿੱਚ ਇੱਕ WD ਦੇ ਸਰਗਰਮ ਹੋਣ ਦੇ ਨਾਲ ਇਹ ਜਿਹੜਾ ਪੰਜਾਬ ਸਮੇਤ ਉੱਤਰ ਭਾਰਤ ਦਾ ਜਿਹੜਾ ਮੌਸਮ ਆ, ਉਹ ਪ੍ਰਭਾਵਿਤ ਹੋਣ ਜਾ ਰਿਹਾ। ਸੋ ਅੱਜ ਜਿਹੜਾ ਪੰਜਾਬ ਸਮੇਤ ਉੱਤਰ ਭਾਰਤ ਦੇ ਕੁਝ ਕੁ ਹਿੱਸਿਆਂ ਦੇ ਵਿੱਚ ਹਲਕੇ ਬੱਦਲ ਛਾਏ ਹੋਏ ਨੇ, ਕੁਝ ਥਾਵਾਂ ਤੇ ਹੈ, ਕੁਝ ਥਾਵਾਂ ਤੇ ਨਹੀਂ। ਤੇ ਇਹ ਬੱਦਲ ਜਿਹੜੇ ਨੇ, ਇਹ ਜਿਵੇਂ ਜਿਵੇਂ ਸੂਰਜ ਜਿਹੜਾ ਹੈਗਾ ਆਪਣਾ ਜ਼ੋਰ ਦਿਖਾਊਗਾ ਤੇ ਬੱਦਲ ਜਿਹੜੇ ਨੇ ਪਿਛਾਂਹ ਹਟ ਜਾਣਗੇ, ਛੱਟ ਜਾਣਗੇ। ਤੇ ਪੰਜਾਬ ਦੇ ਵਿੱਚ ਇਹ ਜਿਹੜੀ ਧੁੱਪ ਛਾਂ ਦਾ ਦੌਰ ਆ, ਇਹ ਚੱਲਦਾ ਰਹੂਗਾ। ਤੇ ਦੁਪਹਿਰ ਤੋਂ ਬਾਅਦ ਫੇਰ ਇਹ ਜਿਹੜੇ ਬੱਦਲ ਨੇ, ਇਹ ਜਿਹੜੇ ਬੱਦਲ ਅਸਮਾਨ ਦੇ ਉੱਪਰ ਛਾ ਜਾਣਗੇ, ਜਿਹਦੇ ਕਾਰਨ ਫਿਰ ਇੱਕ ਵਾਰੀ ਬੱਦਲਵਾਈ ਦਾ ਜਿਹੜਾ ਮਾਹੌਲ ਆ, ਉਹ ਬਣ ਜਾਏਗਾ। ਸੋ ਦੋਸਤੋ, ਇਹ ਜਿਹੜੇ ਬੱਦਲ ਪੰਜਾਬ ਸਮੇਤ ਕੁਝ ਰਾਜਸਥਾਨ ਦੇ ਹਿੱਸੇ ਤੇ ਕੁਝ ਜਿਹੜੇ ਹਰਿਆਣੇ ਦੇ ਹਿੱਸੇ ਜਿਹੜੇ ਚੰਡੀਗੜ੍ਹ ਦੇ ਨੇੜੇ ਨੇ, ਇਹਨਾਂ ਹਿੱਸਿਆਂ ਤੇ ਜ਼ਿਆਦਾ ਸੰਘਣੇ ਬੱਦਲ ਹੋ ਸਕਦੇ ਨੇ। ਤੇ ਜੇਕਰ ਆਪਾਂ ਮੀਂਹ ਦੀ ਗੱਲ ਕਰੀਏ ਤਾਂ ਇਹਨਾਂ ਬੱਦਲਾਂ ਦੇ ਨਾਲ ਭਾਵੇਂ ਕਿਤੇ ਮੀਂਹ ਦੀ ਜ਼ਿਆਦਾ ਕੋਈ ਸੰਭਾਵਨਾ ਨਹੀਂ ਹੈ, ਪਰ ਫਿਰ ਵੀ ਜਿਹੜੇ ਬੱਦਲ ਕਿਤੇ ਜ਼ਿਆਦਾ ਹੈਵੀ ਹੋ ਸਕਦੇ ਨੇ, ਸਟਰੋਂਗ ਹੋ ਸਕਦੇ ਨੇ, ਉੱਥੇ ਬੂੰਦਾਬਾਂਦੀ ਹੋਣ ਦੀ ਸੰਭਾਵਨਾ ਬਣ ਸਕਦੀ ਆ। ਉਹ ਏਰੀਆ ਵੀ ਚੰਡੀਗੜ੍ਹ ਦੇ ਨੇੜੇ ਹੋ ਸਕਦਾ, ਉਹਦੇ ਨਾਲ ਕੁਝ ਕੁ ਹਰਿਆਣੇ ਦੇ ਹਿੱਸੇ ਲਾ ਲਓ, ਕੁਝ ਪੰਜਾਬ ਦੇ ਤੇ ਥੋੜ੍ਹਾ ਬਹੁਤਾ ਹਿੱਸਾ ਰਾਜਸਥਾਨ ਦਾ ਵੀ ਜਿਹੜਾ ਪੰਜਾਬ ਜਾਂ ਹਰਿਆਣੇ ਦੇ ਨਾਲ ਲੱਗਦਾ।
ਇੱਥੇ ਜਿਹੜਾ ਬੱਦਲ ਬੂੰਦਾਬਾਂਦੀ ਦੇ ਸਕਦੇ ਨੇ। ਸੋ ਦੋਸਤੋ, ਇਹ ਜਿਹੜੀ ਪੱਛਮੀ ਗੜਬੜੀ WD Pakistan ਦੇ ਉੱਪਰ ਸਰਗਰਮ ਆ, ਥੋੜ੍ਹਾ ਜਿਹਾ ਇਹ ਜਿਹੜਾ ਉੱਥੇ ਟਿਕਿਆ ਹੋਇਆ, ਉੱਥੇ ਪਾਕਿਸਤਾਨ ਦੇ ਉੱਪਰ ਇਹਦੇ ਟਿਕੇ ਹੋਣ ਦੇ ਕਾਰਨ ਜਿਹੜਾ ਇਹ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਆਪਣਾ ਪੰਜਾਬ ਵੱਲ ਨਹੀਂ ਵਧ ਰਿਹਾ, ਪਰ ਫਿਰ ਵੀ ਕਿਤੇ ਹਵਾਵਾਂ ਦਾ ਜਿਹੜਾ ਧੱਕਾ ਲੱਗ ਸਕਦਾ, ਹਵਾਵਾਂ ਦਾ ਅਸਰ ਪੈ ਸਕਦਾ, ਜਿਹਦੇ ਨਾਲ ਇਹ ਕਿਸੇ ਵੀ ਟਾਈਮ ਜਿਹੜਾ ਉੱਤਰ ਭਾਰਤ ਦੇ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੇ ਵਿੱਚ ਸਮਰੱਥ ਹੋ ਸਕਦਾ। ਸੋ ਇਸ ਕਰਕੇ ਦਰਸ਼ਕ ਵੀਰਾਂ ਨੂੰ ਇਹੀ ਅਪੀਲ ਆ ਵੀ ਆਪਣੇ ਜੋ ਵੀ ਖੇਤੀਬਾੜੀ ਦੇ ਨਾਲ ਸੰਬੰਧਿਤ ਕੰਮ ਧੰਦੇ ਹੈਗੇ ਨੇ, ਉਹ ਆਪਣੇ ਇਸ ਤਰੀਕੇ ਦੇ ਨਾਲ ਉਹਨਾਂ ਦੀ ਐਡਜਸਟਮੈਂਟ ਕਰ ਲਓ ਵੀ ਮੌਸਮ ਆ ਜਿਹੜਾ ਇਹ ਅੱਜ ਤੋਂ ਲੈ ਕੇ 13 ਤਰੀਕ ਤੱਕ ਹੀ ਤਕਰੀਬਨ ਬੱਦਲਵਾਈ ਵਾਲਾ ਬਣਿਆ ਰਹਿ ਸਕਦਾ। ਹੋ ਸਕਦਾ ਵੀ 13 ਤਰੀਕ ਨੂੰ ਇਹ ਜਿਹੜੀ ਬੱਦਲਵਾਈ ਆ ਜ਼ਿਆਦਾ ਸੰਘਣੀ ਹੋ ਜੇ ਤੇ ਜ਼ਿਆਦਾ ਥਾਵਾਂ 'ਤੇ ਬੂੰਦਾਬਾਂਦੀ ਵੀ ਹੋ ਸਕਦੀ ਹੈ ਕਿਤੇ ਮਾੜੀ ਮੋਟੀ। ਸੋ ਫਿਲਹਾਲ ਜਿਹੜਾ ਉਹ ਮੌਸਮ ਜਿਹੜਾ ਖੁਸ਼ਕ ਬਣਿਆ ਰਹੂਗਾ, ਮੀਂਹ ਦੀ ਜ਼ਿਆਦਾ ਸੰਭਾਵਨਾ ਨਹੀਂ, ਪਰ ਸਾਫ਼ ਨਹੀਂ ਰਹੂਗਾ ਮੌਸਮ। ਬੱਦਲਵਾਈ ਪੰਜਾਬ ਸਮੇਤ ਉੱਤਰ ਭਾਰਤ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਛਾਈ ਰਹਿ ਸਕਦੀ ਆ। ਸੋ ਜਿਸ ਕਾਰਨ ਡਰ ਵੀ ਬਣ ਜਾਂਦਾ ਵੀ ਜਦੋਂ ਬੱਦਲਵਾਈ ਛਾਈ ਰਹਿੰਦੀ ਆ ਤਾਂ ਕਿਤੇ ਬਾਰਿਸ਼ ਹੋਣ ਦੀ ਸੰਭਾਵਨਾ ਹੋ ਸਕਦੀ ਆ, ਕਿਉਂਕਿ ਜਿਹੜੀਆਂ ਇਸ ਵਕਤ ਫਸਲਾਂ ਨੇ ਉਹ ਹਾਰਵੈਸਟਿੰਗ ਦੇ ਲਈ ਤਿਆਰ ਨੇ। ਪਹਿਲਾਂ ਹੀ ਮੀਂਹ ਕਾਫੀ ਪੈਣ ਦੇ ਕਾਰਨ ਜਿਹੜਾ ਖੇਤਾਂ ਦੇ ਵਿੱਚ ਹਾਲੇ ਤੱਕ ਉਹ ਪਾਣੀ ਭਰਿਆ ਖੜ੍ਹਾ, ਵੱਢਣ ਵਾਲੇ ਝੋਨੇ ਵੀ ਜਿਹੜੇ ਉਹਨਾਂ ਨੂੰ ਵੀ ਹਜੇ ਦਿੱਕਤ ਆ ਰਹੀ ਆ, ਕਿਉਂਕਿ ਖੇਤਾਂ ਦੇ ਵਿੱਚ ਪਾਣੀ ਹੋਣ ਕਾਰਨ ਕੰਬਾਈਨਾਂ ਵਗੈਰਾ ਨਹੀਂ ਚੱਲ ਰਹੀਆਂ। ਸੋ ਇਸ ਕਰਕੇ ਜੇ ਦੁਬਾਰਾ ਕਿਤੇ ਬਾਰਿਸ਼ ਹੋ ਜਾਂਦੀ ਆ ਤਾਂ ਕਿਸਾਨਾਂ ਦੀਆਂ ਜਿਹੜੀਆਂ ਦਿੱਕਤਾਂ ਨੇ ਹੋਰ ਵੱਧ ਜਾਂਦੀਆਂ ਨੇ। ਇਸ ਕਰਕੇ ਪਰਮਾਤਮਾ ਅੱਗੇ ਅਰਦਾਸ ਆ ਵੀ ਹੁਣ ਤਾਂ ਪਰਮਾਤਮਾ ਸੁੱਖ ਸ਼ਾਂਤੀ ਦੇ ਨਾਲ ਹੀ ਇਹ ਜਿਹੜਾ ਸਮਾਂ ਜਿਹੜਾ ਲੰਘਾ ਦੇਵੇ, ਤਾਂ ਕਿ ਕਿਸਾਨ ਵੀਰ ਆਪਣੀਆਂ ਪੱਕੀਆਂ ਹੋਈਆਂ ਫਸਲਾਂ ਨੂੰ ਵੱਢ ਕੇ ਮੰਡੀਆਂ ਦੇ ਵਿੱਚ ਲਿਜਾ ਸਕਣ। ਸੋ ਦੋਸਤੋ, ਇਹ ਮੌਸਮ ਦੀ ਅਪਡੇਟ ਆ, ਪਰ ਫਿਰ ਵੀ ਕੋਈ ਇਹਦੇ ਵਿੱਚ IMD ਵਗੈਰਾ ਤੋਂ ਵੱਲੋਂ ਜਾਂ ਪੰਜਾਬ ਯੂਨੀਵਰਸਿਟੀ ਲੁਧਿਆਣਾ ਵੱਲੋਂ ਐਸੀ ਕੋਈ ਚੇਤਾਵਨੀ ਮੀਂਹ ਦੀ ਨਹੀਂ ਦਿੱਤੀ ਗਈ। ਸੋ ਠੀਕ ਆ ਵੀ ਇਹ ਪੂਰਵ ਅਨੁਮਾਨ ਨੇ ਵੀ ਜਿਹੜਾ ਉਹ ਵੈਸਟਰਨ ਡਿਸਟਰਬੈਂਸ ਪਾਕਿਸਤਾਨ ਤੋਂ ਸਰਗਰਮ ਹੋ ਕੇ ਆਪਣੇ ਇਲਾਕਿਆਂ ਨੂੰ ਪ੍ਰਭਾਵਿਤ ਮਾੜਾ ਮੋਟਾ ਕਰ ਸਕਦਾ, ਡਰਨ ਵਾਲੀ ਗੱਲ ਕੋਈ ਨਹੀਂ ਹੈ। ਸੋ ਫਿਰ ਵੀ ਕੋਈ ਇਹਦੇ ਵਿੱਚ ਨਵੀਂ ਅਪਡੇਟ ਹੁੰਦੀ ਆ, ਸਾਹਮਣੇ ਆਉਂਦੀ ਆ, ਤਾਂ ਉਹ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿੱਤੀ ਜਾਊਗੀ। ਸੋ ਦੋਸਤੋ, ਇਹ ਸੀ ਮੌਸਮ ਦੀ ਜਾਣਕਾਰੀ। ਤੁਸੀਂ ਜੁੜੇ ਰਹੋ ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਅਤੇ MAND NEWS PUNJAB ਦੇ ਨਾਲ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੀ ਪੂਰੀ ਸਪੋਰਟ ਕਰੋ। ਧੰਨਵਾਦ।